ਕਿ ਮੈਂ ਪੁੱਛਣਾ ਚਾਹੁੰਦਾ ਅਮਨ अरोड़ा ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਕੋਟੇ ਨਾ ਕੋਟਾ ਜੋੜ ਕੇ ਕਾਹਦੇ ਲਈ ਬਖਿਆ ਸੀ ਇੱਕ ਪ੍ਰੋਗਰਾਮ ਤੇ ਤੇ ਮਿੱਠੀਆਂ ਮਾਰਦਾ ਸੀ ਮੈਨੂੰ ਕਹਿੰਦਾ ਭਗਵੰਤ ਮਾਨ ਨੇ ਬੇੜਾ ਘਰ ਕਰਤਾ ਆਪ ਕਿਹਾ ਮੈਨੂੰ ਅਮਨ अरोड़ा ਤੇ ਛੁੱਡੀਆਂ ਸਾਹਿਬ ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ ਇਕਾਦੇ ਲਈ ਪੈਨੇ ਹੋ ਫਿਰ ਮਾੜੇ ਬੰਦੇ ਕੋਲ ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਪੀਆਂ ਪਾ ਪਾ ਦੱਸਦੇ ਚੱਕਰ ਕੀ ਆ ਜਦੋਂ ਮੈਂ ਕਾਲਾ ਚਸ਼ਮਾ ਪਾਇਆ ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਕਾਲੇ ਚਸ਼ਮੇ ਨਹੀਂ ਆ ਸਿਕਿਉਰਟੀ ਦਾ ਰੱਪੜ ਏਡਾ ਬੜਾ ਕੱਦਾ ਘੜਾ ਘੜਾ ਕਰਾਦਾ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ ਕਿਉਂਕਿ ਤੁਸੀਂ ਵੀ ਨਹੀਂ ਪਾਇਆ ਫਿਰ ਮੈਂ ਵੀ ਨਹੀਂ ਪਾਇਆ ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿ ਉਹ ਛੱਟ ਦਿਲ 'ਚ ਲੱਗੀ ਚੋਹਾਲ ਡੈਮ ਵਾਲੇ ਕਾਲੇ ਚਸ਼ਮੇ ਵਾਲੇ ਜੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ ਆਈ ਐਮ ਮੋਰ ਦੈਨ ਹੈਪੀ ਮੈਂ ਤਾਂ ਤੁਸੀਂ ਸਵੇਰੇ ਇੱਥੇ ਆਣ ਮौज ਨਾਲ ਤੁਸੀਂ ਇਕੱਲੇ ਮੈਂ ਤਾਂ ਆਪਕੋ ਉਹਨਾਂ ਆਜ਼ਾਦੀ ਦੇ ਬਰਮ ਪਰसों ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਪੰਗੂ ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਪੰਗੂ ਨੂੰ ਕਿਥੇ ਪੰਜਵਾਂ ਚਾਰਿਆਂ ਚ ਮੈਂ ਹਾਂ ਕਿ ਕੱਲਾ ਅਰਸ਼ੀ ਆ ਚਾਰਾਂ ਚ ਸਭ ਤੋਂ ਪਹਿਲਾਂ ਜੀ ਜਿੱਥੇ ਮੈਂ ਸ਼ਰੋਮਨੀ ਅਕਾਲੀ ਜਲ ਦਾ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਮੈਂ ਔਨ ਰਿਕਾਰਡ ਸੁਨੀਲ ਜਾਖੜ ਸਾਹਿਬ ਦਾ ਅਰਵਿੰਦ ਖੰਨਾ ਸਾਹਿਬ ਦਾ ਜੈਵੀਰ ਸ਼ੇਰਗਿੱਲ ਸਾਹਿਬ ਦਾ ਹਾਂ ਖਾਸ ਤੌਰ ਤੇ ਸੁਖਪਾਲ ਖੈਰਾ ਸਾਹਿਬ ਦਾ ਅ ਜੀ ਦਾ ਆਪ ਬੀਜੇਪੀ ਦਾ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਦਾ ਜਿਨ੍ਹਾਂ ਨੇ ਟਵੀਟ ਵੀ ਕੀਤਾ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਔਰ ਲੋਟ ਆਫ ਅਦਰ ਪੀਪਲ ਜਿਨ੍ਹਾਂ ਨੇ ਇਸ ਗੱਲ ਤੇ ਕਨਸਰਨ ਦਿਖਾਇਆ ਮੈਂ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੇਖੋ ਆਈ ਐਮ ਵੈਰੀ ਕਲੀਅਰ ਮੈਂ بار بار ਇਹ ਗੱਲ ਕਹਿਣਾ ਥੈਟ ਸਿਕਿਉਰਿਟੀ ਇਜ਼ ਨੋ ਸਟੇਟਸ ਸਿੰਬਲ ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ ਜਦਵ ਜੀ ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਥੈਟ ਅਸੀਂ ਇੱਥੇ ਆਂ ਤੈਨੂੰ ਕੁਝ ਨਹੀਂ ਹੁੰਦਾ ਯੂ ਡੋਨਟ ਨੀਡ ਸਿਕਿਉਰਿਟੀ ਮੈਨੂੰ ਇੱਕ ਬੰਦਾ ਨਹੀਂ ਚਾਹੀਦਾ ਨਗਰ ਕਮਾਲ ਦੀ ਗੱਲ ਇਹ ਹੈ ਕਿ ਅੱਜ ਜਨਵਰੀ ਮਹੀਨੇ ਚ ਮੈਂ ਫੇਰ ਨਾ ਲੈ ਕੇ ਦੇਰ ਕਹਿ ਰਿਹਾ ਇੱਕ ਆਈਪੀਐਸ ਅਫਸਰ ਸਾਹਿਬ ਨੇ ਮੀਨਾ ਜੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਇਆ ਮਜੀਠੇ ਥਾਣੇ ਦਾ ਹੋਇਆ ਸ੍ਰੀ ਅਮਰitsar ਸਾਹਿਬ ਚੋ ਹੈ ਜਿੱਦੇ 15 ਕ ਬੰਬ ਬਲਾਸਟ ਹੋਇਆ ਜਹੰਤੀਪੁਰ ਮੇਰੇ ਹਲਕੇ ਚ ਇਹ ਸਾਰੇ ਇਨਸੀਡੈਂਟ ਹੋਇਆ ਮੰਦਿਰ ਚ ਜਦੋਂ ਬਲਾਸਟ ਹੋਇਆ ਇੱਕ ਆਰਮੀ ਏਰੀਆ ਦੇ ਨੇੜੇ ਆ ਉਹ ਗੁਮਟਾਲਾ ਚੌਂਕੀ ਉੱਥੇ ਹੋਇਆ ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਸੀ ਅਖੀਰ ਚ ਆਪ ਕਹਿੰਦੇ ਜੀ ਕੰਦਾ ਉੱਚੀਆਂ ਕਰੋ ਉੱਤੇ ਆ ਬਾਅਡ ਵਾਇਰਿੰਗ ਲਾਓ ਕੈਮਰੇ ਉੱਤੇ ਅੱਗੇ ਲੱਗੇ ਕਹਿੰਦੇ ਜੀ ਹੋਰ ਲਾਓ ਫਿਰ ਕਿਹਾ ਗਿਆ ਕਿ ਜੀ ਉੱਤੇ ਨੈਟ ਲਾਓ ਕਿਉਂਕਿ ਸਾਰੇ ਥਾਣਿਆਂ 'ਚ ਅੰਮਰਚਰ ਸਾਭ 'ਚ ਟੀਨਾ ਲਾ ਕੇ ਨੈਟ ਨੋਟ ਲੱਗੇ ਆ ਤੇ ਮੈਂ ਕਿਹਾ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ ਮੈਨੂੰ ਕਿ ਜੋ ਕਹਿਣਗੇ ਉਹ ਕਰਨਾ ਉਹ ਕਰ ਦੇਣਗੇ ਜੀ ਇਹ ਤਾਂ ਜਨਵਰੀ 'ਚ ਰਿਵਿਊ ਹੋ ਰਿਹਾ ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਹੈ ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ ਤੁਸੀਂ ਐ ਕਰੋ ਸਾਨੂੰ ਆ ਐਫੀਡੇਵਿਟ ਦੇ ਦਿਓ ਅਸੀਂ ਤੁਹਾਨੂੰ ਪਰਮਿਸ਼ਨ ਦੇ ਦੇਾਂਗੇ 4 ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ ਸਿਕਿਉਰਿਟੀ ਇੰਚਾਰਜ ਚਰਨਜੀਤ ਮਾਹੋ ਦਾ ਵੀ ਨਾ ਲੈ ਰਿਹਾ ਉਹਨੂੰ ਫੋਨ ਆਇਆ ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ 23 ਤਰੀਕ ਨੂੰ ਮੈਂ ਦਿੱਲੀ ਨੂੰ ਗਿਆ ਏਡੀਜੀਪੀ ਸਿਕਿਉਰਿਟੀ ਨੇ ਚਿੱਠੀ ਲਿਖੀ ਹੋਈ ਹੈ ਕਿ ਪ੍ਰੋਵਾਈਡ ਐਸਕੋਰਟ ਪਾਇਲਟ ਵਹੀਕਲ ਟੂ ਦ ਪ੍ਰੋਟੈਕਟਿਵ ਕਿਉਂਕਿ ਇਹ ਮਿਲਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਨੂੰ ਕਾਲੇ ਚਸ਼ਮੇ ਨਹੀਂ ਆ ਸਿਕਿਉਰਿਟੀ ਦਾ ਰੱਪੜ ਏਡਾ ਬੜਾ ਕੱਡਾ ਖੜਾ ਖੜਾ ਕਰਾਤਾ ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ ਕਿਉਂਕਿ ਤੁਸੀਂ ਵੀ ਨਹੀਂ ਪਾਇਆ ਫਿਰ ਮੈਂ ਵੀ ਨਹੀਂ ਪਾਇਆ ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿਉਂਕਿ ਉਹ 60 ਦਿਲ ਤੇ ਲੱਗੀ ਚੋਹਾਰ ਡੈਮ ਵਾਲੀ ਕਾਲੇ ਚਸ਼ਮੇ ਵਾਲੀ ਇਹ ਚੀਜ਼ਾਂ ਕਰਕੇ ਤਾਂ ਸਿਕਿਉਰਿਟੀ ਤੇ ਰਿਵਿਊ ਹੋ ਰਹੇ ਤੇ ਮੈਂ ਦੇਖੋ ਜਿੱਥੇ ਮੈਂ ਜਾਣਾ ਨਹੀਂ ਜਾਣਾ ਹਲੇ ਪਾਰਟੀ ਤੁਸੀਂ ਹੌਲੀ ਹੌਲੀ ਵੇਖੋ ਕੀ ਕੁਝ ਕੋੰਦੇ ਹੁੰਦਾ ਮੈਂ ਤਾਂ ਤੁਹਾਨੂੰ ਕਿਹਾ ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ ਆਹ ਆ ਮੋਰਨ ਹੈਪੀ ਮੈਂ ਤਾਂ ਤੁਸੀਂ ਸਵੇਰੇ ਇੱਥੇ ਆਣ ਮौज ਨਾਲ ਤੁਸੀਂ ਇਕੱਲੇ ਮੈਂ ਤਾਂ ਆਪਚ ਉਹਨਾਂ ਆਜ਼ਾਦੀ ਦੇ ਫਿਰਾਂ ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਇੰਕਾਊਂਟਰ ਕਰਾਉਣ ਨੂੰ ਫਿਰਦੇ ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ ਦੇਖੋ देयर ਆਰ ਫੋਨ ਕਾਲ ਜਾਏ ਆ ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਿੰਨ ਤੇ ਕਰੂੰਗਾ ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਐਂਡ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ ਮੇਰਾ ਮੈਸੇਜ ਆ ਉਹ ਉਹਨਾਂ ਨੇ ਉਹ ਡਿਲੀਟ ਕਰਤਾ ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਡੇਟਾ ਟਾਈਮ ਇਨਫਰਮੇਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ ਬਿਕੋਜ਼ ਥਿਸ ਇਜ਼ ਪ੍ਰਾਈਵੇਟ ਇਨਫਰਮੇਸ਼ਨ ਮਗਰ ਹਾਊ ਪੋਲਿਟਿਕਾਈਜ਼ਡ ਹੋ ਗਿਆ ਕੰਮ ਕੇਜਰੀਵਾਲ ਵੀ ਅਕਿਊਜ਼ਡ ਹੈ ਅਮਨ ਅਰੋੜਾ ਸਾਹਿਬ ਸੁਸੋਦੀਆ ਵੀ ਅਕਿਊਜ਼ਡ ਹੈ ਜੈਨ ਵੀ ਅਕਿਊਜ਼ਡ ਹੈ ਬਹਿਬਬ ਕੁਮਾਰ ਵੀ ਅਕਿਊਜ਼ਡ ਹੈ ਥੋੜਾ ਆ ਵਿਜੇ ਨਹਿਰ ਵੀ ਅਕਿਊਜ਼ਡ ਹੈ ਇਹ ਜੇਲ੍ਹਾਂ ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ ਜੈਡ ਪਲੱਸ ਸਿਕਿਉਰਿਟੀ ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ ਤੇ ਦੋਰੇ ਮਾਪ ਡਾਣ ਤਾਂ ਨਹੀਂ ਹੋ ਸਕਦੇ ਮੇਰੇ ਬਾਰੇ ਐਡਾ ਵੱਡਾ ਪਾਸ਼ਣ ਦੇ ਰਹੇ ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ अरोड़ा ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਆ ਤੇ ਮੇਰੇ ਨਾਲ ਗੋਡੇ ਨਾਲ ਗੋਟਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ ਤੇ ਮਿੱਠੀਆਂ ਮਾਰਦਾ ਸੀ ਮੈਨੂੰ ਕਹਿੰਦਾ ਭਗਵੰਤ ਮਾਨ ਨੇ ਬੇੜਾ ਘਰ ਕਰਤਾ ਆਪ ਕਿਹਾ ਮੈਨੂੰ ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ ਕਲੀਅਰ ਫੋਟੋ ਆ ਮੈਂ ਤੁਹਾਨੂੰ ਇੱਕ ਆਹੋ ਆਹ ਲੋ ਆਹੀ ਬੈਠੇ ਇਕੱਠੇ ਆ ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ ਉਹ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ ਇਕ ਤਾਂ ਮਨ ਰੋੜਾ ਬੈਠੇ ਕੋ ਆਪਣੇ ਐਗਰੀਕਲਚਰ ਵਾਲੇ ਗੁੱਡੀਆਂ ਸਾਹਿਬ ਤੁਸੀਂ ਕਾਤੇ ਲਈ ਪੈਨੇ ਹੋ ਫਿਰ ਮਾੜੇ ਬੰਦੇ ਕੋਲ ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਪੀਆਂ ਪਾ ਪਾ ਦੱਸ ਦੇ ਚੱਕਰ ਕੀ ਆ ਇਸ ਲਈ ਮੈਂ ਤੁਹਾਨੂੰ ਆ ਦਿਖਾ ਦਿਆਂ ਜਿਹੜੀ ਮੇਰਾ ਇੱਕ ਟਵੀਟ ਹੈ ਮੈਸੇਜ ਹੈ ਆ ਸੌਰੀ ਆ ਹੀ ਗਿਆ ਆ ਡੀਜੀਪੀ ਆ ਗੌਰਵ ਯਾਦਵ ਸਾਹਿਬ ਨੂੰ ਹੈ ਕਿ ਨਹੀਂ ਆ ਜੀ ਠੀਕ ਆ ਜੀ ਮੈਂ ਭੌਖਾਈ ਦੂੰਗਾ ਤੁਹਾਨੂੰ ਦੇ ਦੂੰਗਾ ਪ੍ਰੂਫ ਮੇਰਾ ਕੰਮ ਤੁਹਾਨੂੰ ਪਤਾ ਪੱਕਾ ਇਹਦੇ ਚ ਉਹ ਡਿਲੀਟਿੰਗ ਵਾਲਾ ਮੈਸੇਜ ਲਾਇਆ ਹੋਇਆ ਹੈ ਨਾ ਕਿ ਡਿਲੀਟ ਹੋ ਜੇ ਮੈਂ ਇਹਨਾਂ ਨੂੰ ਕਿਹਾ ਆਈ ਵਾਂਟ ਟੂ ਕੁਕ ਮੈਕ ਬੈਂ ਯੂ ਵੈਨ ਯੂ ਆਰ ਫਰੀ ਕੈਨ ਆ ਸਪੀਕ ਟੂ ਯੂ ਇਹਨਾਂ ਦਾ ਜਵਾਬ ਕੋਈ ਨਹੀਂ ਆਇਆ ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਲੱਗਦਾ ਤੁਸੀਂ ਮੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੇ ਫਿਰ ਮੈਂ ਕਿਹਾ ਆਈ ਕਿਉਂਕਿ ਮੈਂ ਕੀ ਕਹਿਣਾ ਸੀ ਮੈਂ ਤਾਂ ਧੰਨਵਾਦ ਕਰਨਾ ਹੀ ਪੰਜਾਬ ਪੁਲਿਸ ਨੇ ਮੈਨੂੰ ਇੰਨਾ ਚਿਰ ਸਿਕਿਉਰਟੀ ਦਿੱਤੀ ਹੈ ਮੇਰਾ ਪਰਚਾ ਬਣਦਾ ਪੰਜਾਬ ਪੁਲਿਸ ਦੇ ਮੁਖੀ ਦਾ ਧੰਨਵਾਦ ਕਰਾਂ ਸੋ ਮੈਂ ਇਹ ਮੈਸੇਜ ਪਾਇਆ ਜੀ ਜੋ ਮੈਂ ਇਨ ਬਿਨ ਤੁਹਾਨੂੰ ਪੜ ਕੇ ਸੁਣਾ ਰਿਹਾ ਆਈ ਥॉट ਆਈ ਮਸਟ ਪਰਸਨਲੀ ਥੈਂਕ ਯੂ ਫॉर ਵਿத்ਡਰਾਇੰਗ ਮਾਈ ਸਿਕਿਉਰਿਟੀ ਫ্রম Z+ ਟੂ ਨੋਬਾਡੀ ਈਚ ਐਂਡ ਐਵਰੀ ਪਰਸਨਲ ਇਹ ਮੈਂ ਦੱਸ ਰਿਹਾ ਈਚ ਐਂਡ ਐਵਰੀ ਪਰਸਨਲ ਹੈਜ਼ ਗੋਨ ਬੈਕ ਐਸ ਯੋਰ ਪੁਲਿਸ ਆਫਿਸਰਸ ਆਰ ਹਾਉਂਡਿੰਗ ਥੈਮ ਥੈਟ ਦੇ ਮਸਟ ਰਿਪੋਰਟ ਬੈਕ ਇਮੀਡੀਏਟਲੀ orders from the top so i have asked them to go back as desired by you so if i am harmed or assassinated you will be responsible personally thank you once again e mera dgp saab gaurav yadav saab nu e mera message hai jehda main mainu pata siga ਇਹ ਪੌਲ ਚਾਲੇ ਬੇਰੇ ਸਤਕਾਰਯੋਗ ਨੇ ਬਗਰ ਕੌਣ ਕਿੰਨਾ ਕੁ ਨਮਾਕ ਲਾਉਣਾ ਰੱਬ ਨੇ ਮੈਨੂੰ ਵੀ ਇੰਨੀ ਅਕਲ ਦਿੱਤੀ ਕਿ ਥੋੜਾ ਜਿਹਾ ਮੈਂ ਵਾਦੇ ਚ ਲਾ ਲੈਣਾ ਰੱਬ ਨਹੀਂ ਲਾਪੀ ਚਲਾਉਂਦਾ ਮੈਂ ਤਾਂ ਕੌਣ ਮੈਨੂੰ ਪਤਾ ਸੀਗਾ ਇਹ ਸਾਰਾ ਕੁਝ ਇਹਨਾਂ ਨੇ ਡਿਲੀਟ ਕਰਨਾ ਔਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਿਕਿਉਰਿਟੀ ਇਜ਼ ਨੋ ਐਨਟਾਈਟਲਮੈਂਟ ਬਿਲਕੁਲ ਨਾ ਦਿਓ ਜੇ ਨਹੀਂ ਲੋੜ ਹਾਂ ਲਿਖ ਕੇ ਜ਼ਰੂਰ ਦੇ ਦਿਓ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ ਮਹੀਨੇ ਚ ਕਿਹੜਾ ਥ्रेट ਪਰਸੈਪਸ਼ਨ ਖਤਮ ਹੋ ਗਿਆ ਉਹ ਨਹੀਂ ਮੇਰੇ ਸਮਝ ਆ ਰਹੀ ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ ਇਹਨਾਂ ਦੀ ਬਰੀਫਿੰਗ ਆਉਂਦੀ ਆ ਮੈਨੂੰ ਕਹਿੰਦੇ ਤੈਨੂੰ ਬੀਕੇਆਈ ਤੋਂ ਖਤਰਾ ਬੱਬਰ ਖਾਲਸਾ ਇੰਟਰਨੈਸ਼ਨਲ ਇੱਕ ਇਹਨਾਂ ਦਾ ਨੀਟਾ ਨੀਟਾ ਕਰਕੇ ਪਾਕਿਸਤਾਨ ਬੈਠਿਆ ਉਹਦਾ ਇਹਨਾਂ ਨੇ ਜ਼ਿਕਰ ਕੀਤਾ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਅ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਜੀ ਕਿ ਕਿਆ ਕੇਟੀਫ ਕੇਟੀਫ ਤੋਂ ਖਤਰਾ ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਹਨੇ ਮੇਰੇ ਦਫਤਰ ਦੀ ਰੈਕੀ ਕੀਤੀ ਕਿਉਂਕਿ ਜਿਹੜਾ ਮਜੀਠੇ ਬੰਬ ਬਲਾਸਟ ਹੋਇਆ ਸੀ ਮੇਰਾ ਦਫਤਰ ਤੇ ਮਜੀਠੇ ਇੱਕ ਆਮ ਮਤਲਬ ਆਮਨੇ ਸਾਹਮਨੇ ਹੀ ਐ ਲਿਟਰਲੀ ਸਟੋਨ ਥਰੋ ਹੋਵੇ ਤੇ ਕਹਿੰਦੇ ਇੱਕ ਬੰਦਾ ਸੀ ਫੜਿਆ ਜਿਹਦੇ ਕੋਲੋਂ ਟਿਫਨ ਬੰਬ ਹੈਂਡ ਗ੍ਰੇਨੇਡ ਔਰ ਆਟੋਮੈਟਿਕ ਪਿਸਤਲ ਰਿਕਵਰ ਹੋਇਆ ਇਹ ਤੇਰੇ ਦਫ਼ਤਰ ਚ ਰੈਕੀ ਕਰਕੇ ਆਇਆ ਫਲਾਣੇ ਬੰਦੇ ਨੂੰ ਮਿਲ ਕੇ ਆਇਆ ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਪੁਲਿਸ ਨੇ ਦੱਸਣਾ ਸੀ ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਿਹਾ ਦੂਜੇ ਪਾਸੇ ਮੈਨੂੰ ਕਹਿ ਰਿਹਾ ਕਿ ਕੰਦਾ ਉੱਚੀਆਂ ਕਰ ਤੇ ਤੀਜੇ ਪਾਸੇ ਛੁੱਟੀ ਵਾਲੇ ਦਿਨ ਅਕਦੇ ਸ਼ਨੀਵਾਰ ਨੂੰ ਦਫ਼ਤਰ ਲੱਗਦਾ ਵੇਖਿਆ ਇੱਥੇ ਆ ਸੈਕਟਰੀਅਟ ਡੀਜੀਪੀ ਸਾਹਿਬ ਦਾ ਮੇਰੇ ਵਾਸਤੇ 7 ਵਜੇ ਸ਼ਨੀਵਾਰ 29 ਜਦੋਂ ਲੌਂਗ ਵੀਕਐਂਡ ਸੀ ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦੇਵਾਂਗੇ ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋਰਤੀ ਉਹ ਇਕੱਲੇ ਨੇ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਹਾ ਕੋਈ ਮੇਰਾ ਨੁਕਸਾਨ ਕਰ ਜੂਗਾ ਮੈਂ ਚੁੱਪ ਕਰ ਗਿਆ ਸੰਡੇ ਨੂੰ ਵੀ ਮੈਂ ਬਾਹਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਮੰਡੇ ਨੂੰ ਵੀ ਮੈਂ ਬਾਹਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਟਿਊਜ਼ਡੇ ਜਦ ਮੈਂ ਆਇਆ ਕੁਝ ਚੈਨਲ 'ਚ ਖਬਰ ਚੱਲਣੀ ਲੱਗ ਗਈ ਕਿ ਨਿਊਜ਼ 18 ਦਾ ਥੋੜਾ ਪੱਤਰਕਾਰ ਹੈ ਰਜੀਮ ਸ਼ਰਮਾ ਸ੍ਰੀ ਅਮਰਚਰ ਸਾਹਿਬ ਤੋਂ ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰੋ ਹੋ ਗਈ ਹੈ ਮੇਰੇ ਬੰਦੇ ਨੇ ਮੈਨੂੰ ਪੁੱਛਿਆ ਮੈਂ ਉਹਨੂੰ ਕਹੇ ਇਹਨੂੰ ਨਾ ਕਹ ਦੇ ਤੂੰ ਕਿ ਆਈ ਡੋਨਟ ਵਾਂਟ ਟੂ ਐਕਸਪੋਜ਼ ਮਾਈਸੈਲਫ ਮਗਰ ਉਹਨੇ ਵੀ ਤੁਹਾਡੀ న్యూਸ 18 ਦੀ ਇੱਕ ਟੀਮ ਨੇ ਵੀ ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਕੋਜ ਕੱਢ ਲਈ ਸੀ ਟਿਊਸਡੇ ਜਦ ਮਾਰਨਿੰਗ 11 12 ਵਜੇ ਇੱਕ ਦੋ ਚੈਨਲ 'ਚ ਇਹ ਖਬਰ ਚੱਲੀ ਉਸ ਤੋਂ ਬਾਅਦ ਸੁਖਵੀਰ ਜੀ ਦਾ ਟਵੀਟ ਆ ਗਿਆ ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ ਸਾਬ ਯੂਨੀਅਨ ਗਵਰਨਮੈਂਟ ਵੀ ਆਪਣੀ ਕਰਦੀ ਕਿ ਸਿਕਿਉਰਿਟੀ ਯਾਰ ਬ੍ਰਦਰ ਕਿੰਨਾ ਆਈ ਥਿੰਕ ਫੋਰ ਮੀ ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਮੈਨੂੰ ਤਾਂ ਅ ਪਰਸੋ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਪੰਗੂ ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਪੰਗੂ ਨੂੰ ਕਿਥੇ ਪੰਜਵਾਂ ਚਾਰਿਆਂ ਚ ਮੈਂ ਹਾਂ ਕਿ ਕੱਲਾ ਅਰਸ਼ੀ ਆ ਚਾਰਾਂ ਚ ਇਹ ਤਾਂ ਫਿਰ ਇਹ ਇਹ ਮਤਲਬ ਇਹਦੀ ਜਾਣ ਤਾਂ ਯਕੀਨ ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕਿ ਇੱਕ ਕਹਿ ਰਿਹਾ ਕਿ ਹਾਂ ਮਹਤਾ ਜੀ ਫਲਾਣੇ ਵੀ ਆ ਗਰਨੇਡ ਵੀ ਛਿੱਟੇ ਆ ਜੀ ਮੈਂ ਆ ਅਸੀਂ ਰਾਕਟ ਲਾਂਚਰ ਵੀ ਵਰਤੇ ਮਤਲਬ ਇਸ ਕਿਸਮ ਦੇ ਮਾਹੌਲ ਚ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੀ ਲੋੜ ਹੈ ਤੇ ਇੱਥੇ ਜਿਹੜੇ ਪੰਜਾਬ ਚ ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ ਜਦ ਅੰਬਰਮਨ ਸਾਹਿਬ ਉਦੋਂ ਹੋਮ ਮਿਨਿਸਟਰ ਹੁੰਦੇ ਸਨ ਯੂਪੀਏ ਦਾ ਰਾਜ ਸੀ ਸੋ ਜੇ ਨਹੀਂ ਲੋੜ ਹੈ ਲਿਖ ਕੇ ਕਹਿ ਦਿਓ ਆਈ ਵਿਲ ਬੀ ਪਰਸਨਲੀ ਥੈਂਕ ਯੂ ਮਾਤਾ ਥੈਂਕ ਯੂ ਦਾ ਇੱਕ ਮੈਸੇਜ ਦਵਾਂਗਾ ਅ ਬੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦੇਵੋਗੇ ਹੁਣ ਬਹਿਬਬ ਕੁਮਾਰ ਦੀ ਵੀ ਵਾਪਸ ਨਹੀਂ ਕਰਨ ਦੇ ਰਹੇ ਨੇ ਅਮਨ ਅਰੋੜਾ ਦਾ ਸਪਸ਼ਟੀਕਰਨ ਆਇਆ ਹੈ ਉਹੀ ਪੁਰਾਣੇ ਐਡੀਗੇਸ਼ਨ ਜਿਹੜੇ ਆਮ ਆਦਮੀ ਪਾਰਟੀ ਤੁਹਾਡੇ ਚਲਾਉਂਦੀ ਸੀ ਉਹੀ ਅਲੀਗੇਸ਼ਨ ਮੁਰ ਤੋਂ ਲਾਣ ਲੱਗੇ ਦੇਖੋ ਅਮਨ अरोड़ा ਸਾਹਿਬ ਦੀ ਨਾ ਮੈਂ ਆ ਦਿਖਾਈ ਫੋਟੋ ਫੇਰ ਤੂੰ ਲੇਟ ਆਇਆ ਮੇਰੇ ਨਾਲ ਤੈਨੂੰ ਵੇਖ ਮੇਰੇ ਵੇਲੇ ਲੇਟ ਆਉਣਾ ਉਹਨਾਂ ਪਹਿਲੇ ਟਾਈਮ ਨਾਲ ਚਲੇ ਜਾਣਾ ਅਮਨ अरोੜੇ ਵੇਲੇ ਆ ਵੇ ਫੋਟੋ ਕੌਣ ਬੈਠੇ ਮੇਰੇ ਨਾਲ ਆ ਬੇ ਲਾ ਫੋਟੋ ਲਾ ਜਦੋਂ ਉਹ ਵਿਖਾ ਦੇਣਾ ਔਰ ਮੇਰੇ ਨਾਲ ਅਮਨ अरोड़ा ਸਾਹਿਬ ਬੈਠੇ ਸੀ ਮੈਨੂੰ ਕਹਿੰਦੇ ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਕਹਿੰਦਾ ਕੋਈ ਹਾਲ ਨਹੀਂ ਸਾਡੇ ਵਾਲਾ ਤਾਂ ਕਾਦੀ ਪੀਤੀ ਚ ਹੀ ਰਹਿੰਦਾ ਬੇੜਾ ਘਰ ਕਰਦਾ ਮੈਂ ਕਿਹਾ ਤੁਹਾਡੇ ਵਾਲਾ ਕੌਣ ਭਗਵੰਤ ਮਾਨ ਉਹ ਫੋਟੋ ਡਿਲੀਟ ਹੋ ਗਈ ਭੇਜੀ ਮਜੀਦੀਪ ਸਾਹਿਬ ਜੀ ਜੋ ਐਸਆਈਟੀ ਆਪਕੇ ਖਿਲਾਫ ਬਣੀ ਹੈ ਉਹ ਰੀਕਨਸਟਿਟਿਊਟ ਕੀਤੀ ਹੈ ਨਵੇਂ ਚਾਰ ਬਣਾਏ ਹੈ ਅੱਜ ਮੇਰੀ ਟਵੀਟ ਪੜੀ ਤੁਸੀਂ ਜੀ ਪੜਦੇ ਨਹੀਂ ਮੇਰਾ ਮਸਲਾ ਅਸਲ ਚ ਪਤਾ ਨਹੀਂ ਜੀ ਤੁਹਾਡਾ ਮੇਰੇ ਵੱਲ ਧਿਆਨ ਨਹੀਂ ਤੁਸੀਂ ਕਲੌਕਰੀ ਬੈਠੇ ਜੀ ਮੇਰੀ ਇੱਕ ਸਰ ਕੌਣ ਬਣੇਗਾ ਆ ਵੇਖੋ ਅੱਜ ਮੈਂ ਟਵੀਟ ਪਾਈ ਆ ਆ ਫੋਟੋ ਆ ਆ ਬੇ ਕੋਦ ਆ ਦੇਖੀ ਮੇਰਾ ਵੀਰ ਕੌਣ ਬੈਠਾ ਹੈ ਮੇਰੇ ਨਾਲ ਅਮਨ अरोड़ा ਤੇ ਖੁੱਡੀਆਂ ਸਾਹਿਬ ਜੀ ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ ਇਹ ਆਪਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਟਾ ਜੋੜ ਕੇ ਕਾਦੇ ਲਈ ਬੈਠਿਆ ਦੂਜੀ ਗੱਲ ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ ਸ਼ਰਾਬ ਅਕਿਊਟ ਨਹੀਂ ਉਹ ਵੀ ਨਸ਼ਈਆ ਸੁਸੋਧਿਆ ਨਸ਼ਾ ਦੇ ਮਾਮਲੇ 'ਚ ਅੰਦਰ ਰਹਿ ਕੇ ਆਇਆ ਆ ਇਹਨਾਂ ਦਾ ਬਹਿਬਬ ਕੁਮਾਰ ਇੱਕ ਬੀਬੀ ਨਾਲ ਮਿਸਬਿਹੇਵ ਕਰਨ ਦੇ ਦੋਸ਼ 'ਚ ਅੰਦਰ ਰਹਿ ਕੇ ਆਇਆ ਵੀ ਜੇ ਉਹਨਾਂ ਨੂੰ ਕਾਦੀ ਸਿਕਿਉਰਿਟੀ ਹੈ ਸੋ ਦੇ ਹੈਵ ਅ ਲੋਟ ਟੂ ਅਨਸਰ ਬਟ ਕੀ ਸਿਕਿਉਰਿਟੀ ਦੇ ਫੈਸਲੇ ਉਹਨਾਂ ਆਮ ਆਦਮੀ ਪਾਰਟੀ 'ਚ ਦਫ਼ਤਰ ਦੇ ਹੋ ਰਿਏ ਤਾਂ ਸਪਸ਼ਟ ਹੀ ਕਹਤਾ ਕਹਿੰਦਾ ਉਹ ਜਦੋਂ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਤੇ ਮੁੱਕ ਗਈ ਗੱਲ ਹੁਣ ਆ ਆ ਐਚ ਆਈ ਟੀ ਦਾ ਤੁਸੀਂ ਸਵਾਲ ਪੁੱਛਿਆ ਪੜ੍ਹ ਲਿਓ ਮੇਰੀ ਟਵੀਟ ਕੌਣ ਬਣੇਗਾ ਕਰੋੜਪਤੀ ਤਾਂ ਵੇਖਿਆ ਨਾ ਤੁਸੀਂ ਮੈਂ ਕਿਹਾ ਜੀ ਪੰਜਵੀਂ ਸਿੱਟ ਤੋਂ ਕੌਣ ਬਣੇਗਾ ਐਸ ਐਸ ਪੀ ਆਪਸ਼ਨ 1 ਆਪਸ਼ਨ ਏ ਵਰुण ਸ਼ਰਮਾ ਕੀ ਇਹ ਲੱਗੂ ਐਸ ਐਸ ਪੀ ਮੋਹਲੀ ਆ ਬੀ ਕੀ ਇਹ ਲੱਗੂ ਐਸ ਐਸ ਪੀ ਰੋਪੜ ਸੀ ਕੀਏ ਲੱਗੂ ਐਸਐਸਪੀ ਪਟਿਆਲਾ ਡੀ ਕੀ ਵਰਨ ਸ਼ਰਮਾ ਲੱਗੂ ਬਠਿੰਡੇ ਈ ਕੀਏ ਲੱਗੂ ਸੰਗਰੂਰ ਐਫ ਕੀਏ ਲੱਗੂ ਹੁਸ਼ਿਆਰਪੁਰ ਲੱਗੂ ਪੱਕਾ ਐਸਐਸਪੀ ਦੀ ਡੀਲ ਫਾਈਨਲ ਇੱਕ ਕੁਇਡ ਕੁਇਡ ਪ੍ਰੋ ਕੋ ਹੈ ਜੀ ਕਿੰਨੇ ਕਰੋੜ ਵਾਲਾ ਸਵਾਲ ਦੇਖੋ ਤੁਸੀਂ ਆਪ ਇਸ ਗੱਲ ਨੂੰ ਤਵੱਜੋ ਦਿਓ ਇੱਕ ਬੰਦਾ ਐਸਐਸਪੀ ਲੈਣ ਦੇ ਤੁਸੀਂ ਲਾਇਕ ਨਹੀਂ ਸਮਝਿਆ ਹੁਣ ਮੇਰੇ ਕਰਕੇ ਜੇ ਉਹ ਐਸਐਸਪੀ ਲੱਗ ਜੂ ਮੈਨੂਲ ਤਾਂ ਉਹਦੋਂ ਮੇਰਾ ਮੈਨੂੰ ਹੋਰ ਕੁਝ ਨਹੀਂ ਵਧਾਈ ਤਾਂ ਦਵੇ ਨਾ ਕਿ ਮੇਰੇ ਕਰਕੇ ਉਹਦਾ ਭਲਾ ਹੋ ਗਿਆ ਉਹ ਵਿਚਾਰੇ ਭੁੱਲਰ ਸਾਹਿਬ ਦਾ ਨੁਕਸਾਨ ਹੋ ਗਿਆ ਦੇਖੋ ਭੁੱਲਰ ਸਾਹਿਬ ਹੋ ਗਏ ਇਸ ਤੋਂ ਪਹਿਲਾਂ ਐਸ ਰਾਹੁਲ ਸਾਹਿਬ ਰਿਹਾ ਅੱਜ ਕੱਲ ਐਨਆਈਏ 'ਚ ਲੱਗੇ ਯੂ ਥਿੰਕ ਜਾਂ ਸ਼ਾਹ ਰਣਜੀਤ ਸਿੰਘ ਜਿਨ੍ਹਾਂ ਨੂੰ ਇਹਨਾਂ ਨੇ ਕਮਿਸ਼ਨਰ ਪੁਲਿਸ ਲਾਇਆ ਸੀ ਜਾਂ ਗੁਰਚਰਨ ਸਿੰਘ ਜਾਂ ਏਡੀਜੀਪੀ ਚੀਨਾ ਸਾਹਿਬ ਕਿ ਤੁਸੀਂ ਸਮਝਦੇ ਹੋ ਏਡੇ ਏਡੇ ਅਫਸਰ ਏਡੀਜੀਪੀ ਆਈਜੀ ਜੇ ਇਹਦੇ 'ਚ ਕੁਝ ਹੁੰਦਾ ਤੇ ਪੰਜਵੀਂ ਸੈਟ ਦੀ ਲੋੜ ਪੈਣੀ ਸੀ ਇੱਕ ਕੌਨਰੇਬਲ ਹਾਈ ਕੋਰਟ ਨੇ ਵੀ ਇੱਕ ਸੈਟ ਬਣਾਈ ਸੀ ਜੀਤ ਚ ਈਸ਼ਵਰ ਸਿੰਘ ਨਗੇਸ਼ਵਰ ਰਾਓ ਤੇ ਵੀ ਨੀਰਜਾ ਹੋਰੀਸਨ ਅੱਜ ਤਿੰਨੇ ਅਫਸਰ ਜਾਂ ਡੀਜੀਪੀ ਆ ਜਾਂ ਸਪੈਸ਼ਲ ਡੀਜੀਪੀ ਆ ਉਹਨਾਂ ਦੀ ਸੈਟ ਨੂੰ ਵੀ ਕੁਝ ਨਹੀਂ ਲੱਭਿਆ ਇਸ ਲਈ ਇਹ ਤਾਂ ਕੱਲਾ ਅੰਗੂਠਾ ਛਾਪ ਸੈਟ ਲਾਈ ਆ ਕਿ ਜਿਵੇਂ ਕੇਜਰੀ ਆਲ ਸਾਹਿਬ ਆਪਦੇ ਦਫਤਰ ਚ ਕਹਿੰਗੇ ਮੈਨੂੰ ਉਸ ਤਰ੍ਹਾਂ ਫੈਸਲਾ ਆਜੂਗਾ ਇਸ ਲਈ ਉਹਦੇ ਵੀ ਮੋਢੇ ਦੁਖਣ ਲੱਗ ਗਏ ਹੁਣ ਗਰੀਬ ਨੂੰ ਵੀ ਬਖਸ਼ੋ ਠੀਕ ਥੈਂਕ ਯੂ